ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਬਈ ਪਿੰਡ ਭਗਤਾ ਭਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਫੂਲ ਪੈ ਜਾਂਦੀ ਆ। ਤੇ ਬਾਈ ਦੇ ਘਰ ਬਹੁਤ ਚੰਗੇ ਪਸ਼ੂ ਹੁੰਦੇ ਆ, ਵਪਾਰ ਦਾ ਕੰਮ ਆ। ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਆ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਨਾਮ ਕੀ ਹੈ ਵੀਰ ਆਪਣਾ?
ਨਾਮ ਮੇਰਾ ਬੇਅੰਤ ਸਿੰਘ ਹੈ ਜੀ।
ਬਾਈ ਦਾ ਨਾਮ ਬੇਅੰਤ ਸਿੰਘ ਆ। ਆਪਣੇ ਘਰੋਂ ਇੱਥੋਂ ਰੂਟੀਨ 'ਚ ਹੀ ਵੀਡੀਓ ਪੈ ਰਹੀਆਂ। ਤੇ ਬਾਈ ਕਿੱਦਾਂ ਦਾ ਰਿਸਪੌਂਸ ਰਹਿੰਦਾ ਆਪਣੀਆਂ ਵੀਡੀਓ ਦਾ?
ਬਹੁਤ ਵਧੀਆ ਜੀ।
ਕਿੰਨੇ ਕੁ ਟਾਈਮ 'ਚ ਪਸ਼ੂ ਸੇਲ ਹੁੰਦਾ ਵੀਰ?
ਪਸ਼ੂ ਬਸ ਜੀ ਥੋੜੇ ਟਾਈਮ ਬਾਅਦ ਹੀ ਸੇਲ ਹੋ ਜਾਂਦੀ ਹੈ।
ਠੀਕ ਹੋ ਜੀ। ਜੇ ਭਰਾ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਆਪਣੇ ਨੇੜੇ ਭੂਤਾਂ ਵਾਲਾ ਖੂਹ ਆ ਜੀ ਤੇ ਜਾਂ ਕੁੜੀਆਂ ਵਾਲਾ ਸਰਕਾਰੀ ਸਕੂਲ ਆ ਜੀ।
ਠੀਕ ਹੋ ਜੀ। ਠੀਕ ਹੋ ਜੀ।
ਹਾਂਜੀ।
ਤੇ ਅੱਜ ਦੀ ਵੈੜ ਦੀ ਡਿਟੇਲ ਦੱਸੋ ਕੀ ਆ ਵੀਰ?
ਇਹ ਦੂਜਾ ਸੂਆ ਵੈੜ ਆ ਜੀ।
ਦੂਜਾ ਸੂਆ ਜੀ। ਸੂਈ ਵੀ?
ਹਾਂਜੀ, ਛੇ ਦੰਦ ਦਾ ਮੂੰਹੋਂ ਜੀ।
ਠੀਕ ਹੋ ਜੀ।
ਹਾਂਜੀ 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 ਹਾਂਜੀ।
ਦੂਜਾ ਸੂਆ ਸੂਈ ਵੀ ਆ, ਛੇ ਦੰਦ ਆ ਜੀ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰ?
ਇਹਨੂੰ ਤਿੰਨ ਦਿਨ ਹੋ ਗਏ ਸੂਈ ਨੂੰ।
ਤਿੰਨ ਦਿਨ ਸੂਈ ਨੂੰ ਹੋ ਗਏ।
ਹਾਂਜੀ।
ਬੋਲਾ ਬੁਲਾ ਕਿੰਨਾ ਵੀਰੇ ਇਹਦੇ?
ਬੋਲਾ ਅਠਾਰਾਂ ਕਿਲੋ ਆ ਜੀ ਪੱਕਾ।
ਅਠਾਰਾਂ ਕਿਲੋ।
ਹਾਂਜੀ।
ਠੀਕ ਹੋ ਜੀ। ਬਾਕੀ ਬਾਈ ਜਿਹੜੀ ਦੁ-
ਦੁੱਧ ਵੀ ਦੇ ਦੂ ਜੀ, ਪੱਚੀ ਛੱਬੀ ਕਿਲੋ ਦੀ ਗਾਰੰਟੀ ਹੈ ਜੀ ਪੂਰੀ ਫੁੱਲ।
ਠੀਕ ਹੋ ਜੀ।
ਹਾਂਜੀ।
ਬਾਈ ਬਹੁਤ ਵਧੀਆ ਪਸ਼ੂ ਲੈ ਕੇ ਆਉਂਦਾ ਹਰੇਕ ਵਾਰੀ। ਮਾੜਾ ਤੋਰਾ ਵਿਖਾ ਦੀ ਵੀਰੇ। ਬਾਡੀ ਬਣਤਰ ਦੀ ਦੇਖ ਸਕਦੇ ਹੋ, ਚੰਗੀ ਵਹਿੜ ਆ ਵੀਰੇ, ਦੂਜਾ ਸੂਆ ਸੂਈ ਹੋਈ ਆ। ਥਣਾਂ ਦੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ। ਹਵਾਨਾ ਦੇਖ ਲਓ ਵੀਰੇ, ਵਧੀਆ ਹਵਾਨਾ, ਵਧੀਆ ਪੂਰਾ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਹਵਾਨਾ, ਬਹੁਤ ਸੋਹਣਾ ਥਣ ਬੰਨੇ ਦੀ ਹੈ। ਬਾਡੀ ਬਣਤਰ ਦੇਖ ਸਕਦੇ ਹੋ, ਚੰਗੀ ਹੈ ਵੀਰੇ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ। ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੁੰਦੀ ਆ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ।
ਪੂਰੀ ਠੰਡੀ ਸੀਲ ਆ ਜੀ।
ਠੰਡੀ ਸੀਲ ਪੂਰੀ ਆ ਵੀਰੇ, ਬਹੁਤ ਚੰਗਾ ਅਡਰ ਵੀਰੇ, ਥਣ ਬਹੁਤ ਜ਼ਿਆਦਾ ਚੰਗੇ ਆ, ਲੰਮਾ ਥਣ, ਮੁੱਠੀ ਥਣ ਲੱਗਿਆ ਹੋਇਆ। ਤੇ ਵੀਰ ਮੁੱਲ ਕੀ ਕਰਦੇ ਆ ਆਪਾਂ ਇਹਦਾ?
ਇਹਦਾ ਮੁੱਲ ਆਪਾਂ ਜੀ ਚੌਂਹਠ ਹਜ਼ਾਰ ਰੁਪਈਆ ਕਰਦੇ ਹਾਂ।
ਚੌਂਹਠ ਹਜ਼ਾਰ ਰੁਪਇਆ ਮੁੱਲ ਕਰਦੇ ਆ। ਮਾਣ ਕੀਤਾ ਜਾਊਗਾ ਜੀ?
ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। ਤੇ ਮਗਰ ਇਹਦੇ ਕੀ ਹੈ ਵੀਰ?
ਮਗਰ ਵੱਛਾ ਜੀ।
ਮਗਰ ਵੱਛਾ ਆ ਰਿਹਾ, ਵੱਛਾ ਬਾਈ।
ਹਾਂਜੀ।
ਚੌਂਹਠ ਹਜ਼ਾਰ ਰੁਪਇਆ ਮੁੱਲ ਆ, ਮਾਣ ਤਾਣ ਫੁੱਲ ਕੀਤਾ ਜਾਊਗਾ। ਤੇ ਵੀਰ ਆਪਣਾ ਫੋਨ ਨੰਬਰ ਬੋਲ ਦਿਓ ਜੀ।
ਬਾਹਠ ਅੱਠ ਸੌ ਸੱਤ ਜੀ ਉਨਾਸੀ ਇੱਕ ਸਤਾਨਵੇਂ, ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਹਾਂਜੀ, ਠੀਕ ਹੋ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਹਰ ਰੋਜ਼ ਤੁਹਾਡੇ ਵਾਸਤੇ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ। Thank you by.